ਪਲਵਿੰਦਰ ਸਿੰਘ ਕੋ ਪਲਵਿੰਦਰ ਕੋਰ ਤੇ ਉਹਦੇ ਪਤੀ ਉਹਨਾਂ ਦਾ ਬੇਟਾ ਉਹਨਾਂ ਨੇ ਕਾਫੀ 25-26 ਲੱਖ ਰੁਪਇਆ ਲਿਆ ਇਸ ਕਰਕੇ ਉਹਨਾਂ ਨੇ ਦਵਾਈ ਖਾ ਲਈ। ਉਹਨਾਂ ਨੇ ਮੋਹ ਲਈ ਆਪਣਾ ਪੁੱਤਰ ਬਣਾਇਆ ਹੋਇਆ ਸੀਗਾ। ਹਾਂ ਅੰਦਰਵਾੜ ਕੇ ਤੇ ਆਪਣੀ ਜ਼ਿੰਮੇਵਾਰੀ ਤੇ ਕਾਨੂੰਨਕਮ ਆਫ ਨੇ ਇਸ ਵਾਲੇ ਕੋ ਲੈ ਕੇ ਉਹਨੂੰ ਪੈਸੇ ਦਿੱਤੇ ਹੋਏ ਆ। ਤੇ ਉਹ ਜਦੋਂ ਹੁਣ ਮੰਗਦਾ ਹੀ ਉਹ ਦਿੰਦੀ ਨਹੀਂ। ਜੇਕਰ ਕੱਲ ਰਾਤੀ ਉਹਨੇ ਮਾਰਕਟ ਆਈ ਵੀ ਕੀਤੀ ਉਹਦੇ ਨਾਲ ਕਿੰਨੇ ਕਿੰਨੇ ਅੰਦਰਵਾੜ ਕਾਰਵਾਲੇ ਨੇ ਕੁਲਵਿੰਦਰ ਕੌਰ ਨੇ ਤੇ ਤੁਸੀਂ ਕੰਪਲੇਂਟ ਲਿਖਾਤੀ ਹੈ ਹਾਂਜੀ ਲਿਖਾਤੀ ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ ਹਾਂਜੀ ਉਹਨਾਂ ਨੇ ਬਿਆਨ ਦੂਨ ਲਈ ਹੈ ਕਹਿੰਦੇ ਕਰਨੀਆਂ ਕਾਰਵਾਈ ਕੀ ਮੰਗ ਕਰਦੇ ਸਾਨੂੰ ਸਾਫ ਚਾਇਰਾ ਹਾਂ ਸ਼ਾਪਿੰਗ ਰਹੀ ਕੁੜੀਆਂ ਕਿੰਨੀ ਉਮਰ ਦੀ ਹੈ ਇਹਨਾਂ ਦੀ ਇਹਦੀ 40 ਸਾਲ ਜੇ ਕਿਹੜੀ ਦਵਾਈ ਖਾਦੀ ਹੋ ਸਲਫਾਜ਼ ਖਾਦੀ ਇਹਦੇ ਦੁੱਖੋ ਇਹਦੇ ਦੁੱਖੋ ਇਹ ਜੱਛੂ ਲਾਦ ਦੇ ਨੇ ਮੇਰਾ ਨਾਮ ਅਨੁਰਕ ਸ਼ਰਮਾ ਹੈ ਕੁਛ ਟਾਈਮ ਲਈ ਪਲਵਿੰਦਰ ਕੋਰ ਤੇ ਉਹ ਉਹਨਾਂ ਦੇ ਹਸਬੰਦ ਤੇ ਉਹਨਾਂ ਦਾ ਬੇਟਾ ਇਹਨਾਂ ਨੇ ਮੇਰੇ ਤਾਤੂ ਕੋਲੋਂ ਪੈਸੇ ਲਿੱਤੇ ਸੀ ਉਹਨਾਂ ਨੇ ਅੱਗੇ ਫਾਈਨੈਂਸਰਾਂ ਕੋਲੋਂ ਪੈਸੇ ਲੈ ਕੇ ਇਹਨਾਂ ਨੂੰ ਤੇ ਇਹਨਾਂ ਨੇ ਆਪਣਾ ਬੇਟਾ ਬਣਾਇਆ ਹੋਇਆ ਸੀ ਉਹਨਾਂ ਨੂੰ ਇਹ ਚਾਂਸੇ ਵਿੱਚ ਲੈ ਕੇ ਤੇ ਉਹਨਾਂ ਕੋਲ ਇਹਨਾਂ ਨੇ ਪੈਸੇ ਲੈ ਲਈ ਤੇ ਉਸ ਤੋਂ ਬਾਅਦ ਜਦੋਂ ਫਾਈਨੈਂਸਰ ਚਾਚੂ ਨੂੰ ਤੰਗ ਕਰਦੇ ਸੀ ਪੈਸਿਆਂ ਵਾਲੋ ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਮੈਨੂੰ ਪੈਸੇ ਦੋ ਤੇ ਅੱਗੇ ਉਹਨਾਂ ਨੇ ਕਿਹਾ ਤਾਂ ਕਿ ਮੇਰਾ ਘਰ ਵਾਲਾ ਪੁਲਿਸ ਵਾਲਾ ਆਇਆ ਇਹ ਟੋੜਾ ਕੁਛ ਨਹੀਂ ਵਗੜ ਸਕਦਾ ਇਹ ਉਹਨਾਂ ਨੇ ਕਿਹਾ ਤੇ ਅ ਕੱਲ ਦਾ ਹਾਤਾ ਚਾਚੂ ਨੇ ਤੇ ਉਹਨਾਂ ਦੇ ਇਹਨਾਂ ਇਹਨਾਂ ਦੇ ਦੁੱਖੋਂ ਦਵਾਈ ਵੀ ਲਈ ਠੀਕ ਕੱਲ ਕੋਈ ਗੱਲ ਵੀ ਹੋਈ ਕੱਲ ਇਹਨਾਂ ਨੇ ਚਾਚੂ ਇਹਨਾਂ ਦੇ ਘਰ ਗਏ ਸੀ ਇਹਨਾਂ ਨੇ ਮਾਰਗਟਾਈ ਕੀਤੀ ਹੈ ਪਹਿਲੇ ਉਹਨਾਂ ਨਾਲ ਤਾਂ ਕੰਮ ਕੀ ਕੀਤੀ ਆ ਉਹਨਾਂ ਨੇ ਆਪਣੇ ਪੈਸੇ ਮੰਗੇ ਇਹਨਾਂ ਨੇ ਨਾ ਕਰਦੀ ਕਿ ਅੰਦਰ ਜਾ ਜੋ ਹੁੰਦਾ ਕਰ ਲੈ ਤੇ ਚਾਚੂ ਨੇ ਕੱਲ ਰਾਤ ਨੂੰ ਸੁਫਾਕ ਵਾਲੀ ਤੇ ਕੀਰਤ ਮੰਦਪ ਤੇ ਆਪਾਂ ਇਹ ਸ਼ਿਕਾਇਤ ਮੰਗਦੇ ਆ ਆਪਾਂ ਅਣੀ ਦੇ ਤੱਕ ਸੰਸਕਾਰ ਨਹੀਂ ਕਰਨਾ ਜਣੀ ਦੇ ਤੱਕ ਨਾ ਤੇ ਪਰਚਾ ਨਹੀਂ ਐਫ ਆਈ ਆਰ ਨਹੀਂ ਘਟਾਉਂਦੀ ਕਿੰਨੇ ਜਾਣੇ ਆ ਇਹ ਤਿੰਨ ਜਾਣੇ ਆ ਜੀ ਬਲਵਿੰਦਰ ਸਿੰਘ ਕੋ ਬਲਵਿੰਦਰ ਕੋਰ ਤੇ ਉਹਦੇ ਪਤੀ ਉਹਨਾਂ ਦਾ ਬੇਟਾ ਉਹਨਾਂ ਨੇ ਕਾਫੀ 25-26 ਹਜ਼ਾਰ ਰੁਪਏ ਲਿਆ ਇਸ ਕਰਕੇ ਉਹਨਾਂ ਨੇ ਦਵਾਈ ਖਾ ਲਈ ਉਹਨਾਂ ਨੇ ਮੋਹ ਬੋਲੇ ਆਪਣਾ ਪੁੱਤਰ ਬਣਾਇਆ ਹੋਇਆ ਸੀਗਾ ਹਾਂ ਅੰਦਰਵਾੜ ਕੇ ਤੇ ਆਪਣੀ ਜ਼ਿੰਮੇਵਾਰੀ ਤੇ ਕਾਨੂੰਨ ਤਮ ਆਫ ਨੇ ਅਸਵਾਲੇ ਕੋ ਲੈ ਕੇ ਨੂੰ ਪੈਸੇ ਦਿੱਤੇ ਹੋਇਆ ਉਹ ਜਰੂਰ ਹੋਣ ਮੰਗਦਾ ਹੀ ਉਹ ਦਿੰਦੀ ਨਹੀਂ ਤੇ ਕੱਲ ਰਾਤੀ ਉਹਨੇ ਮਾਰਕਟ ਆਈ ਵੀ ਕੀਤੀ ਉਹਦੇ ਨਾਲ ਤੇ ਕਿੰਨੇ ਕਿੰਨੇ ਅੰਦਰਵਾੜ ਘਰ ਵਾਲੇ ਨੇ ਕੁਲਵਿੰਦਰ ਕੌਰ ਨੇ ਤੇ ਤੁਸੀਂ ਕੰਪਲੀਟ ਲਿਖਾਤੀ ਹੈ ਹਾਂ ਜੀ ਲਿਖਾਤੀ ਕੀ ਕਾਰਵਾਈ ਕੀਤੀ ਜਾ ਰਹੀ ਕੋਲੋਂ ਹਾਂ ਜੀ ਉਹਨਾਂ ਨੇ ਬਿਆਨ ਜੂਨ ਲਈ ਆ ਕਹਿੰਦੇ ਕਰਨੀ ਹੈ ਕਾਰਵਾਈ ਕੀ ਮੰਗ ਕਰਦੇ ਆ ਸਨੂ ਸਾਫ ਚਾਈ ਦਾ ਆ ਸ਼ਾਪਿੰਗ ਕਰੀ ਕੁੜੀ ਆ ਕਿੰਨੀ ਉਮਰ ਹੀ ਇਹਨਾਂ ਦੀ ਇਹਦੀ 40 ਸਾਲ ਤੇ ਕਿਹੜੀ ਦਵਾਈ ਖਾਦੀ ਹੋਰ ਸਲਫਾਸ ਖਾਦੀ ਇਹਨੇ ਦੁੱਖ ਕੀ ਮਾਮਲਾ ਇਹਨਿਸ ਨੂੰ ਕੋ ਭਾਤੀ ਵਾਈਫ ਹ ਜਤਿੰਦਰ ਕੁਮਾਰ ਕੋ ਸ਼ਿਕਾਇਤ ਮਿਲੀ ਵੀ ਮੇਰੇ ਪਤੀ ਨੇ ਕੋਈ ਗਰੀਲੀ ਚੀਜ਼ ਨਿਕਲਦੀ ਆ ਤੇ ਜਿਸ ਤੇ ਅਸੀਂ ਵੈਰੀਫਾਈ ਕੀਤਾ ਤਾਂ ਇਹਦੇ ਕੋ ਨਾਲ ਸੀ ਬੰਦੀ ਕੋਈ ਕਾਰਵਾਈ ਕਰ ਰਹੇ ਆ ਤੇ ਮੁੰ尼 ਗੱਤ ਕਰਦੇ ਕਿ ਅਮਰ ਚਲੇ ਆ ਕੇ ਜੋ ਵੀ ਅੱਗੇ ਫਾਤਰ ਇਨਵੈਸਟੀਗੇਸ਼ਨ ਦੀ ਹੈ ਤੜੇ ਧਿਆਨ ਰੱਖੀ ਰਵਾਂ ਮੌਤ ਹੋਈ ਹਾਂਜੀ ਉਹਨਾਂ ਦੀ ਮੌਤ ਕਿੰਨੀ ਉਮਰ ਦੀ ਔਰ ਕਿੱਥੇ ਰਹਿੰਦੇ ਰਹਿੰਦੇ ਸੀ 40 ਸਾਲ ਦੇ ਸੀ ਜੀਤਾ ਭੁੰਦੇ ਜੀਤਾ ਭੁੰਦੇ ਜੀਤਾ ਭੁੰਦੇ ਅਫੇਰ ਦੱ ਕਰ ਰਹੇ ਆਂ ਕਿ ਜਿਹੜਾ ਮਕਦਮਾ ਦਰਜ ਕਰਕੇ ਇਹਨੂੰ ਅਮਰ ਜਮੀਦ ਕਰਵਾਇਆ ਜਾਂਦਾ ਹੈ ਤਿੰਨ ਦੋਸ਼ੀਆਂ ਦੇ ਨਾਲ ਫੜਦੇ ਆਂ ਤਿੰਨ ਦੋਸ਼ੀਆਂ ਨਾਲ